ਜਿੰਨੀ ਅਸੀਂ ਐਕਸਪੈਕਟ ਕਰ ਰਹੇ ਸੀ, ਉਸ ਤੋਂ ਵੱਧ ਜਿਹੜਾ ਹੈ ਵੱਡਾ ਸਾਨੂੰ ਕਾਫਲਾ ਇੱਥੇ ਨਜ਼ਰ ਆ ਰਿਹਾ। ਲਗਾਤਾਰ ਟਰਾਲੀਆਂ ਨਿਕਲੀਆਂ ਨਿਕਲੀ ਜਾ ਰਹੀ ਹੈ ਇੱਥੋਂ। ਇਸ ਤੋਂ ਇਲਾਵਾ ਟਰੱਕ ਨੇ, ਬੱਸਸ ਨੇ, ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਆਪਣੀ ਬੱਸਾਂ ਨੇ, ਉਹ ਇਸ ਕਾਫਲੇ ਦੇ ਵਿੱਚ ਮੌਜੂਦ ਹੈ। ਲੋਕੀ ਆਪਣੀ ਗੱਡੀਆਂ ਦੇ ਵਿੱਚ ਵੀ ਇੱਥੇ ਪਹੁੰਚੇ ਨੇ, ਲੇਕਿਨ ਹੁਮ ਹੁਮਾ ਕੇ ਇੱਥੇ ਕਿਸਾਨ ਪਹੁੰਚੇ ਨੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਕਿਉਂਕਿ ਸਾਰਿਆਂ ਨੂੰ ਇਕੱਠੇ ਹੋਣ ਵਾਸਤੇ ਫਤਹਿਗੜ੍ਹ ਸਾਹਿਬ ਕਿਹਾ ਗਿਆ ਸੀਗਾ ਕਿ ਜੋ ਵੀ ਮੀਟਿੰਗ ਦੇ ਵਿੱਚ ਫੈਸਲਾ ਹੋਏਗਾ, ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਤਿਆਰ ਕੀਤੀ ਜਾਏਗੀ। ਤੇ ਕੱਲ ਤਿੰਨ ਪੰਜ ਘੰਟੇ ਮੀਟਿੰਗ ਚੱਲੀ, ਪੰਜ ਘੰਟੇ ਤੋਂ ਵੀ ਵੱਧ ਦਾ ਸਮਾਂ ਲੱਗਿਆ, ਲੇਕਿਨ ਉਸ ਦੇ ਵਿੱਚ ਕੋਈ ਵੀ ਸਿੱਟਾ ਨਹੀਂ ਨਿਕਲਿਆ, ਜਿਸ ਤੋਂ ਬਾਅਦ ਦਿੱਲੀ ਕੂਚ ਕਰਨ ਦਾ ਫੈਸਲਾ ਲਿੱਤਾ ਗਿਆ ਤੇ ਦਿੱਲੀ ਕੂਚ ਹੁਣ ਕੀਤਾ ਜਾ ਰਿਹਾ ਹੈ। ਪੋਸਟਰਸ ਲੱਗੇ ਹੋਏ ਨੇ ਟਰੈਕਟਰ ਟਰਾਲੀਆਂ ਦੇ ਵਿੱਚ, ਇੱਥੇ ਤੁਸੀਂ ਦੇਖ ਸਕਦੇ ਹੋ ਬਾਈਕਸ ਦੇ ਵਿੱਚ ਵੀ, ਮੋਟਰਸਾਈਕਲਾਂ ਦੇ ਵਿੱਚ ਵੀ ਜਿਹੜੇ ਉਹ ਕਿਸਾਨ ਜਾ ਰਹੇ ਨੇ। ਖੁਸ਼ ਨੇ ਸਾਰੇ। ਉਹ ਉਹ ਜਿਹੜੀ ਇੱਕ ਖੁਸ਼ੀ, ਇੱਕ ਕਹੀਏ ਕਿ ਉਹੀ ਭਾਵ ਨਜ਼ਰ ਆ ਰਹੇ ਨੇ ਜਿਵੇਂ ਕਿ ਜਿਹੜੇ ਕਿ ਅਸੀਂ ਦੋ ਹਜ਼ਾਰ ਵੀਹ ਦੇ ਕਿਸਾਨ ਅੰਦੋਲਨ ਦੇ ਵਿੱਚ ਦੇਖੇ ਸੀਗੇ। ਤੇ ਟਰੈਕਟਰ ਟਰਾਲੀਆਂ ਨੂੰ ਠੀਕ ਉਸੇ ਤਰੀਕੇ ਨਾਲ ਸਜਾਇਆ ਗਿਆ ਹੈ, ਰਾਸ਼ਨ ਭਰ ਦਿੱਤਾ ਗਿਆ, ਤਿਆਰੀ ਪੂਰੀ ਖਿੱਚ ਲਈ ਹੈ ਕਿ ਦਿੱਲੀ ਹੁਣ ਜਾਣਾ ਹੈ, ਦਿੱਲੀ ਤੋਂ ਪਿੱਛੇ ਅਸੀਂ ਰੁਕਣਾ ਨਹੀਂ ਹੈ। ਹਾਲਾਂਕਿ ਇਹ ਜ਼ਰੂਰ ਕਿਹਾ ਗਿਆ ਹੈ ਕਿ ਟਕਰਾਵ ਦੀ ਸਥਿਤੀ ਅਸੀਂ ਪੈਦਾ ਨਹੀਂ ਕਰਨਗੇ, ਯਾਨੀ ਕਿ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਜਿਹੜਾ ਹੈ ਇਸ ਅੰਦੋਲਨ ਨੂੰ ਰੱਖਣਗੇ। ਅਸੀਂ ਡਾਂਗਾ, ਜੇ ਸਾਡੇ ਉੱਤੇ ਡਾਂਗਾ ਚਲਾਣ, ਚਾਹੇ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ ਛੱਡੇ ਜਾਣ, ਅਸੀਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਉੱਤੇ ਦੁਬਾਰਾ ਤੋਂ ਕੋਈ ਅਟੈਕ ਨਹੀਂ ਕਰਨਗੇ। ਇਹ ਸਰਵਨ ਸਿੰਘ ਪੰਧੇਰ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ। ਹਾਲਾਂਕਿ ਸ਼ੰਭੂ ਬਾਰਡਰ ਤੇ ਕੀ ਹਾਲਾਤ ਬਣਦੇ ਨੇ, ਉਹ ਤੇ ਉੱਥੇ ਜਾ ਕੇ ਪਤਾ ਲੱਗੇਗਾ, ਲੇਕਿਨ ਇਹ ਕਾਫਲਾ ਲਗਾਤਾਰ ਅਸੀਂ ਦੇਖ ਰਹੇ ਹਾਂ, ਘੱਟੋ ਘੱਟ ਦੋ ਤਿੰਨ ਕਿਲੋਮੀਟਰ ਤੱਕ ਅਜਿਹੇ ਹੀ ਟਰਾਲੀਆਂ, ਬੱਸਾਂ, ਟਰੱਕ ਨਜ਼ਰ ਆ ਰਹੇ ਨੇ ਫਤਹਿਗੜ੍ਹ ਸਾਹਿਬ ਦੀ ਸੜਕਾਂ ਤੋਂ, ਜਿਹੜੇ ਕਿ ਇੱਥੋਂ ਸੜਕ ਜਾਂਦੀ ਹੈ ਫਤਹਿਗੜ੍ਹ ਸਾਹਿਬ ਤੋਂ ਪਟਿਆਲਾ ਦਾ ਡਾਈਵਰਜਨ ਹੈ, ਜਿਹੜਾ ਕਿ ਅੱਗੇ ਜਾ ਕੇ ਸ਼ੰਭੂ ਦੇ ਵਿੱਚ ਮਿਲਣਗਾ ਮਿਲੇਗਾ, ਤੇ ਉਹ ਅਸੀਂ ਲਗਾਤਾਰ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਵਾਰੀ ਬੈਨਰ ਡਿਫਰੈਂਟ ਨੇ। ਪਿਛਲੀ ਵਾਰ ਕਿਸਾਨ ਮੋਰਚਾ ਜ਼ਿੰਦਾਬਾਦ ਦੇ ਜਿਹੜੇ ਅਸੀਂ ਅਸੀਂ ਬੈਨਰ ਦੇਖਦੇ ਸੀ, ਇਸ ਵਾਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਆਦਾ ਬੈਨਰ ਇੱਥੇ ਨਜ਼ਰ ਆ ਰਹੇ ਹੈ। ਹਾਲਾਂਕਿ ਸਰਕਾਰ ਦੇ ਨਾਲ ਵਾਰਤਾ ਵੀ ਜਾਰੀ ਰਹੇਗੀ, ਗੱਲਬਾਤ ਵੀ ਜਾਰੀ ਰਹੇਗੀ, ਲੇਕਿਨ ਦੂਜੇ ਪਾਸੇ ਕਿਸਾਨ ਤਿਆਰ ਨੇ, ਜਿਵੇਂ ਵੀ ਇਹਨਾਂ ਨੂੰ ਜਥੇਬੰਦੀ ਕਹੇਗੀ ਉਸੇ ਦੇ ਤਹਿਤ ਇਹ ਜਾਣਗੇ। ਨੌਜਵਾਨ ਵੀ ਸ਼ਾਮਿਲ ਨੇ, ਬਜ਼ੁਰਗ ਵੀ ਸ਼ਾਮਿਲ ਨੇ, ਸਾਰੇ ਜਾ ਰਹੇ ਨੇ ਸਮਾਨ ਲੈ ਕੇ। ਉਹੀ ਅਸੀਂ ਕਹਿ ਸਕਦੇ ਕਿਸਾਨੀ ਭਰੇ ਗਾਣੇ ਸਾਰਿਆਂ ਨੇ ਲਾਏ ਆਪਣੇ ਟਰੈਕਟਰ ਟਰਾਲੀਆਂ ਦੇ ਵਿੱਚ, ਤੇ ਤੁਸੀਂ ਦੇਖ ਰਹੇ ਹੋ, ਦੇਖ ਸਕਦੇ ਹੋ ਹੱਥ ਹਿਲਾ ਕੇ ਇੱਕ ਹੁੰਗਾਰਾ ਭਰ ਕੇ ਇੱਥੋਂ ਨਿਕਲ ਰਹੇ ਨੇ ਸਾਰੇ। ਚਾਹੁੰਦੇ ਦਿਖਾ ਰਹੇ ਨੇ ਕਿ ਅਸੀਂ ਹੁਣ ਦਿੱਲੀ ਵੱਲ ਕੂਚ ਕਰ ਰਹੇ ਨੇ ਤੇ ਅਸੀਂ ਹੁਣ ਤਿਆਰ ਨੇ। ਲੇਕਿਨ ਦੂਜੇ ਪਾਸੇ ਸਰਕਾਰ ਨੇ ਅ, ਗੱਲਬਾਤ ਕਰਨ ਦੇ ਲਈ ਖੁੱਲਾ ਸੱਦਾ ਰੱਖਿਆ ਹੋਇਆ ਹੈ, ਦਰਵਾਜ਼ੇ ਖੁੱਲੇ ਹੋਏ ਨੇ। ਇਹ ਵੀ ਕਹਿ ਰਹੇ ਕਿ ਅਸੀਂ ਵੀ ਵਾਰਤਾ ਕਰਦੇ ਰਹਿਣਗੇ। ਹਾਲਾਂਕਿ ਮੁੱਖ ਤੌਰ ਤੇ ਜਿਹੜੀ ਮੰਗਾਂ ਹੈ, ਉਸ ਤੇ ਤਾਂ ਸਰਕਾਰ ਦੇ ਅਤੇ ਕਿਸਾਨਾਂ ਦੀ ਸਹਿਮਤੀ ਬਣਦੀ ਹੈ, ਤਾਂ ਹੀ ਜਿਹੜਾ ਦਿੱਲੀ ਕੂਚ ਦਾ ਫੈਸਲਾ ਵਾਪਸ ਲਿੱਤਾ ਜਾਵੇਗਾ। ਲੇਕਿਨ ਸਰਵਨ ਸਿੰਘ ਪੰਧੇਰ ਨੇ ਇਹ ਚੀਜ਼ ਜ਼ਰੂਰ ਕਲੀਅਰ ਕਰ ਦਿੱਤੀ ਹੈ, ਜਿੱਥੇ ਇਹ ਕਿਹਾ ਜਾ ਰਿਹਾ ਸੀਗਾ ਕਿ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਹੈ ਉਹ ਨਹੀਂ ਬੁਲਾਇਆ ਗਿਆ, ਉਹਨਾਂ ਨੂੰ ਅ, ਜਿਹੜੀ ਉਹ ਉਹ ਜਿਹੜੀ ਇਸ ਬਾਰੇ ਸ਼ਾਮਿਲ ਨਹੀਂ ਹੈ, ਤੇ ਉਹਨਾਂ ਨੇ ਕਿਹਾ ਕਿ ਇਹ ਦੇਸ਼ ਹਿੱਤ ਦੀ ਲੜਾਈ ਹੈ, ਕਿਸਾਨਾਂ ਦੀ ਲੜਾਈ ਹੈ, ਸਰਵਾ- ਸਰਵਨ ਸਿੰਘ ਪੰਧੇਰ ਦੀ ਨਿੱਜੀ ਲੜਾਈ ਨਹੀਂ ਹੈ। ਇਸ ਕਰਕੇ ਹਰ ਕਿਸੇ ਨੂੰ ਅ, ਜੇਕਰ ਲੱਗਦਾ ਹੈ ਕਿ ਕਿਸਾਨਾਂ ਦੀ ਮੰਗਾਂ ਜਾਇਜ਼ ਹੈ, ਉਹ ਜੁੜ ਸਕਦਾ ਹੈ ਇਸ ਕੂਚ ਦੇ ਵਿੱਚ, ਇਸ ਅੰਦੋਲਨ ਦੇ ਵਿੱਚ। ਜਿਵੇਂ ਕਿ ਦਿੱਲੀ ਦੀ ਬਰੂਹਾਂ ਦੇ ਵਿੱਚ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਦੇਖਿਆ ਸੀਗਾ ਕਿ ਅੰਦੋਲਨ ਚੱਲਿਆ ਸੀ, ਸ਼ੁਰੂਆਤ ਹੋਈ ਸੀ, ਉਹੀ ਅੰਦੋਲਨ ਅਸੀਂ ਕਰਨਗੇ ਜੇਕਰ ਸਰਕਾਰ ਸਾਡੀ ਮੰਗਾਂ ਤੇ ਕੋਈ ਸੁਣਵਾਈ ਨਹੀਂ ਕਰਦੀ, ਜੇਕਰ ਸਰਕਾਰ ਸਾਡੀ ਮੰਗਾਂ ਤੇ ਕੋਈ ਵੀ ਗੌਰ ਨਹੀਂ ਕਰਦੀ। ਲੇਕਿਨ ਇਹ ਰਾਸਤਾ ਇਸ ਵਾਰ ਆਸਾਨ ਨਹੀਂ ਹੋਏਗਾ, ਕਿਉਂਕਿ ਪਿਛਲੀ ਵਾਰ ਤੋਂ ਦੇ ਨਾਲ ਵੱਧ ਬੈਰੀਗੇਟਿੰਗ ਤੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਹੈ ਉਹ ਹਰਿਆਣਾ ਦੇ ਵਿੱਚ ਨਜ਼ਰ ਆ ਰਹੇ ਹੈ।